ਘਰੇ।
ਤੂੰ ਇਹਨੂੰ ਇਹਨੂੰ ਛੱਡ, ਤੂੰ ਇਹਨੂੰ ਫੋਨ ਨੂੰ ਸੰਭਾਲੀ, ਅਸੀਂ ਉਧਰ ਹੋਵਾਂਗੇ। ਇਹਨੂੰ ਛੱਡ, ਫੋਨ ਤੇ ਵੀਡੀਓ ਬਣਾਈ ਵਧੀਆ ਤੂੰ।
ਨਾ ਪੁੱਤ, ਨਾ ਮੈਂ ਪੁੱਤ, ਇੱਥੇ ਖੜ ਜਾਓ। ਚੰਗਾ ਦੇਖਣਾ।
ਇਹਨੂੰ ਇਹਨੂੰ ਫੜੀ ਤੂੰ। ਰਵਿੰਦਰ, ਇਹਨੂੰ ਫੜੀ, ਇਹਨੂੰ ਫੜੀ, ਇਹ- ਇਹਨੂੰ ਫੜੀ, ਇਹਨੂੰ ਫੜੀ ਗੁਰਲੀਨ ਤੂੰ।
ਰਵਿੰਦਰ, ਰਵਿੰਦਰ ਨੂੰ ਕਹਿ ਦੇ।
ਓਏ, ਇੱਥੇ ਇੱਕ ਮਿੰਟ ਰੱਖੇ ਕਿ
ਬਣਾ ਲਈ ਚੰਗਾ।
ਪ੍ਰਭ
ਸਤਿਗੁਰ ਦੀਨ
ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ,
ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ, ਪ੍ਰਭ ਸਤਿਗੁਰ ਦੀਨ ਦਿਆਲਾ, ਪ੍ਰਭ ਸਤਿਗੁਰ ਦੀਨ ਦਿਆਲਾ।
ਵਾਹਿਗੁਰੂ ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ
ਘੁਮਾ ਦੇ, ਘੁਮਾਈ ਘੁਮਾਈ ਰੱਖ।
ਵਿਸ਼ੇਸ਼ ਸਮਾਗਮਾਂ ਦੀਆਂ ਆਪ ਹਾਜ਼ਰੀਆਂ ਭਰ ਰਹੇ ਹੋ। ਜਿਸ ਤਰ੍ਹਾਂ ਅੱਜ ਦਾ ਇਹ ਮਹਾਨ ਨਗਰ ਕੀਰਤਨ ਸ਼ੋਭਾ ਪਾ ਰਿਹਾ ਹੈ, ਇਸੇ ਤਰ੍ਹਾਂ ਦਸ਼ਮੇਸ਼ ਦਰਬਾਰ ਦੀ ਜੋ ਸ਼ੋਭਾ ਹੈ, ਬਾਬੂ ਫਰੋਜ਼ਦੀਨ ਸ਼ਰਫ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਲੱਗਾ ਹੋਇਆ ਹੈ ਸੀ ਦਰਬਾਰ ਦਸ਼ਮੇਸ਼ ਜੀ ਦਾ, ਲੱਗਾ ਹੋਇਆ ਹੈ ਸੀ ਦਰਬਾਰ ਦਸ਼ਮੇਸ਼ ਜੀ ਦਾ, ਵੇਖ ਵੇਖ ਜਿਹਨੂੰ ਕਦੀ ਚਿੱਤ ਨਾ ਰਜਾਇਆ ਜਾਵੇ। ਇੱਕ ਪਾਸੇ ਬੈਠੀ ਹੋਈ ਆਂਦੀ ਸੀ ਬਹਾਦਰੀ ਇਹ, ਸਵਾ ਲੱਖ ਵੈਰੀ ਨਾਲ ਇੱਕੋ ਹੀ ਲੜਾਇਆ ਜਾਵੇ। ਆਂਦੀ ਸੀ ਹਕੂਮਤ ਦੂਜੇ ਪਾਸੇ ਵੱਲ ਬੈਠੀ, ਨਾਨਕ ਸ਼ਾਹੀ ਸਿੱਕਾ ਸਾਰੇ ਜੱਗ ਤੇ ਚਲਾਇਆ ਜਾਵੇ। ਲక్ష్ਮੀ ਆਖਦੀ ਸੀ ਵੈਰੀ ਨੂੰ ਜੇ ਬਾਣ ਮਾਰੋ, ਲక్ష్ਮੀ ਆਖਦੀ ਸੀ ਜੇ ਵੈਰੀ ਨੂੰ ਬਾਣ ਮਾਰੋ, ਉਹਦੀ ਚੁੰਝ ਅੱਗੇ ਵੀ ਤਾਂ ਸੋਨਾ ਹੀ ਚੜਾਇਆ ਜਾਵੇ। ਆਂਦੀ ਸੀ ਫਕੀਰੀ ਕੋਲੋਂ ਨਹੀਂ ਸੁਣੋ ਮੈਥੋਂ। ਇਸੇ ਤਰ੍ਹਾਂ ਕਹਿਣ ਲੱਗੇ, ਪੈਰਾਂ 'ਚ ਖਿਤਾਬਾਂ ਤੇ ਜਹਾਂਗੀਰਾਂ ਨੂੰ ਰਲਾਇਆ ਜਾਵੇ। ਸੁੰਦਰਤਾਈ ਆਖਦੀ ਸੀ ਪੰਜ ਤਖਤੀ ਸ਼ਬ ਨਾਲ ਪਰੀਆਂ ਤੇ ਅਪਸਰਾਂ ਦਾ ਦਿਲ ਵੀ ਭਰਮਾਇਆ ਜਾਵੇ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਦੀ ਆਮਦ ਤੇ ਪਰੀਆਂ ਤੇ ਅਪਸਰਾਵਾਂ ਆਮਦ ਦੇ ਗੀਤ ਗਾਉਂਦੀਆਂ ਨੇ। ਆਓ ਢਾਡੀ ਜਥੇ ਪਾਸੋਂ ਰਲ ਕੇ ਇਹ ਆਓ ਸਰਵਣ ਕਰੀਏ।
ਕੌਣ ਪਰੀਆਂ ਅਰਸ਼ ਤੋਂ ਆਈਆਂ,
ਜੀ ਫੁੱਲ ਬਰਸਾਉਣ ਦੇਵਤੇ,
ਕੌਣ ਪਰੀਆਂ ਅਰਸ਼ ਤੋਂ ਆਈਆਂ,
ਜੀ ਫੁੱਲ ਬਰਸਾਉਣ ਦੇਵਤੇ।
ਅੱਜ ਦਿਨ ਹੈ ਸੁਹਾਗਾ ਸੰਸਾਰ ਦਾ,
ਰੂਪ ਮਾਰੇ ਚਮਕਾਰੇ ਸਰਕਾਰ ਦਾ,
ਅੱਜ ਦਿਨ ਹੈ ਸੁਹਾਗਾ ਸੰਸਾਰ ਦਾ,
ਰੂਪ ਮਾਰੇ ਚਮਕਾਰੇ ਸਰਕਾਰ ਦਾ।
ਮਾਤਾ ਪਿਤਾ ਤਾਈ ਮਿਲਣ ਵਧਾਈਆਂ,
ਜੀ ਫੁੱਲ ਬਰਸਾਉਣ ਦੇਵਤੇ,
ਗੌਣ ਪਰੀਆਂ, ਗੌਣ ਪਰੀਆਂ, ਗੌਣ ਪਰੀਆਂ ਅਰਸ਼ ਤੋਂ ਆਈਆਂ,
ਜੀ ਫੁੱਲ ਬਰਸਾਉਣ ਦੇਵਤੇ।
ਆਸਾ ਪੂਰੀ ਹੋਈ ਉਹ ਨਾ ਹੈ ਗਰੀਬਾਂ ਦੀ,
ਸਾਰੇ ਜੱਗ ਵਿੱਚ ਬਹੁਤੇ ਬੇਨਸੀਬਾਂ ਦੀ,
ਆਸਾ ਪੂਰੀ ਹੋਈ ਉਹ ਨਾ ਹੈ ਗਰੀਬਾਂ ਦੀ,
ਸਾਰੇ ਜੱਗ ਵਿੱਚ ਬਹੁਤੇ ਬੇਨਸੀਬਾਂ ਦੀ।
ਅੱਖਾਂ ਜਿਨ੍ਹਾਂ ਨੇ, ਅੱਖਾਂ ਜਿਨ੍ਹਾਂ ਨੇ, ਅੱਖਾਂ ਜਿਨ੍ਹਾਂ ਨੇ ਦੁਆਰੇ ਉੱਤੇ ਲਾਈਆਂ,
ਜੀ ਫੁੱਲ ਬਰਸਾਉਣ ਦੇਵਤੇ,
ਕੌਣ ਪਰੀਆਂ ਅਰਸ਼ ਤੋਂ ਆਈਆਂ,
ਜੀ ਫੁੱਲ ਬਰਸਾਉਣ ਦੇਵਤੇ।
ਫੁੱਲ ਖੁਸ਼ੀਆਂ ਦੇ ਮੰਗਲ ਉਚਾਰਨੇ,
ਕੌਣ ਭੰਗੜਾ ਸਮੇਤ ਨਰ ਨਾਰ ਨੇ,
ਫੁੱਲ ਖੁਸ਼ੀਆਂ ਦੇ ਮੰਗਲ ਉਚਾਰਨੇ,
ਕੌਣ ਭੰਗੜਾ ਸਮੇਤ ਨਰ ਨਾਰ ਨੇ।
ਫੁੱਲ ਭਰ ਭਰ ਥਾਲ ਮਠਿਆਈਆਂ,
ਜੀ ਫੁੱਲ ਬਰਸਾਉਣ ਦੇਵਤੇ,
ਕੌਣ ਪਰੀਆਂ ਅਰਸ਼ ਤੋਂ ਆਈਆਂ,
ਜੀ ਫੁੱਲ ਬਰਸਾਉਣ ਦੇਵਤੇ।
ਫੁੱਲ ਗਾਏ ਅੱਜ ਖੁਸ਼ੀਆਂ ਦੇ ਰਾਗ ਨੇ,
ਸੁੱਕੇ ਮੁਰਝਾਏ ਹਰੇ ਹੋਏ ਬਾਗ ਨੇ, ਸੁੱਕੇ ਮੁਰਝਾਏ ਹਰੇ ਹੋਏ ਬਾਗ ਨੇ, ਸੁੱਕੇ ਮੁਰਝਾਏ ਹਰੇ ਹੋਏ ਬਾਗ ਨੇ।
ਅੱਗਾਂ ਜਿਨ੍ਹਾਂ ਨੇ ਦੁਆਰੇ ਉੱਤੇ ਲਾਈਆਂ,
ਫੁੱਲ ਬਰਸਾਉਣ ਦੇਵਤੇ।
ਕੌਣ ਪਰੀਆਂ ਅਰਸ਼ ਤੋਂ ਆਈਆਂ,
ਜੀ ਫੁੱਲ ਬਰਸਾਉਣ ਦੇਵਤੇ।
ਬੱਲ ਵੀਰਿਆਂ ਦੀ ਸ਼ਕਤੀ ਮਹਾਨ ਹੈ,
ਬਹੁਤੇ ਸਫਰੀ ਜੀ ਤਾਈਓ ਲਾ ਕੇ ਤਾਣ ਹੈ,
ਬੱਲ ਵੀਰਿਆਂ ਦੀ ਸ਼ਕਤੀ ਮਹਾਨ ਹੈ,
ਬਹੁਤੇ ਸਫਰੀ ਜੀ ਤਾਈਓ ਲਾ ਕੇ ਤਾਣ ਹੈ।
ਬੰਦਾ ਭਰ ਭਰ ਤਾਣ ਵਟਿਆਈਆਂ,
ਜੀ ਫੁੱਲ ਬਰਸਾਉਣ ਦੇਵਤੇ।
ਕੌਣ ਪਰੀਆਂ, ਕੌਣ ਪਰੀਆਂ, ਕੌਣ ਪਰੀਆਂ ਅਰਸ਼ ਤੋਂ ਆਈਆਂ,
ਜੀ ਫੁੱਲ ਬਰਸਾਉਣ ਦੇਵਤੇ।
ਕੌਣ ਪਰੀਆਂ ਅਰਸ਼ ਤੋਂ
ਜੀ ਫੁੱਲ ਬਰਸਾਉਣ ਦੇਵਤੇ।
ਸਾਧ ਸੰਗਤ ਜੀ, ਜਿਸ ਵੇਲੇ ਸਤਿਗੁਰੂ ਮਹਾਰਾਜ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਕਹਿਣ ਲੱਗੇ ਜਿੱਥੇ ਨਾਨਕ ਨਾਮ ਲੇਵਾ ਸਿੱਖਾਂ ਦੇ ਅੰਦਰ ਖੁਸ਼ੀ ਦੀ ਲਹਿਰ ਹੁੰਦੀ ਹੈ,
ਸਾਰੀ ਬਣਾਈ ਆ, ਉਧਰ ਵੀ ਬਣਾਈ ਆ, ਉਹ ਜਿਹੜੀ ਪੌਦੇ ਸੀ ਨਾ ਸੁੱਟ ਸਰਾਪੇ।
ਉੱਥੇ ਇਸਲਾਮ ਦੇ ਵਿੱਚ ਇੱਕ ਮਹਾਨ ਫਕੀਰ ਹੈ ਜੋ ਅੱਜ ਸ਼ੁਭਦੇਵ ਵਾਲੇ ਪਾਸੇ ਮੁਖ ਕਰਕੇ ਪਰਮਾਤਮਾ ਨੂੰ ਸਜਦਾ ਕਰਨ ਲੱਗਦਾ ਹੈ। ਤੇ ਉਸ ਵੇਲੇ ਉਹ ਆਪਣੇ ਅੱਲਾ ਨੂੰ ਛੱਡ ਸ਼ਿਵਦੇ ਵਾਲੇ ਪਾਸੇ ਸਜਦਾ ਕਰਨ ਲੱਗਦਾ ਹੈ। ਕਹਿਣ ਲੱਗੇ ਤੋ ਸਲੇਮਪੁਰਾ।